ਇੱਕੀਵਾਂ ਲੰਗਰ ਹੈ ਜਿਸ ਦੀ ਸ਼ੁਰੂਆਤ ਕੀਤੀ ਗਈ ਔਰ ਤਸਵੀਰਾਂ ਤੁਹਾਨੂੰ ਦਿਖਾਵਾਂਗੇ, ਲੰਗਰ ਦੀ ਸ਼ੁਰੂਆਤ ਹੋ ਚੁੱਕੀ ਹੈ।
ਇੱਕੀ ਸਾਲ ਹੋ ਗਏ ਲੰਗਰ ਦੇ। ਇੱਕ ਮਹੀਨਾ ਇੱਥੇ ਸੁਜਾਨਪੁਰ ਲਗਾਈ ਦਾ। ਮਾਤਾ ਦੇ ਹੁਣ ਵੈਸ਼ਨੋ ਮਾਤਾ ਜੋ ਵੀ ਯਾਤਰਾ, ਉਹ ਚੌਵੀ ਘੰਟੇ ਲੰਗਰ ਹੁੰਦਾ, ਮੈਡੀਸਨ ਦਾ, ਚਾਹ ਦਾ।
ਤਿਆਰੀਆਂ ਦੀ ਪੂਰੀ ਕਿਰਪਾ ਚਾਹੀਦੀ ਹੈ ਭਗਵਾਨ ਦੀ, ਭੋਲੇਨਾਥ ਦੀ। ਪਬਲਿਕ ਦਾ ਸਹਿਯੋਗ ਪੂਰਾ, ਯਾਤਰੀ ਹੁੰਮ ਹੁਮਾ ਕੇ ਆਉਂਦੇ ਨੇ, ਸਾਡਾ ਉਤਸ਼ਾਹ ਵੱਧਦਾ, ਵੱਧ ਤੋਂ ਵੱਧ ਸੇਵਾ ਕਰਨ ਨੂੰ ਦਿਲ ਕਰਦਾ। ਲੋਕੀ ਪੂਰਾ ਸਹਿਯੋਗ ਦਿੰਦੇ। ਲਾਗੇ ਲੋਕ ਜਿੰਨੇ ਵੀ ਅੱਗੇ ਪਿੰਡ ਨੇ, ਸੁਜਾਨਪੁਰ ਏਰੀਆ, ਪਠਾਨਕੋਟ ਹੈ, ਮਮੂਨ ਹੈ, ਹੋਰ ਲਾਗੇ ਪਿੰਡਾਂ 'ਚ ਬਹੁਤ ਲੋਕੀ ਸਹਿਯੋਗ ਦਿੰਦੇ।
ਸੀਆਰਪੀਐਫ ਦੇ ਜਵਾਨ, ਬੀਐਸਐਫ ਦੇ ਜਵਾਨ ਔਰ ਪੁਲਿਸ ਜਿਹੜੀ ਹੈ ਉੱਥੇ ਬਕਾਇਦਾ ਤੈਨਾਤ ਕੀਤੀ ਗਈ ਹੈ ਤਾਂ ਕਿ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰੇ। ਚੌਵੀ ਘੰਟੇ ਪੁਲਿਸ ਤੈਨਾਤ?
ਜੀ, ਚੌਵੀ ਘੰਟੇ ਪੁਲਿਸ ਤੈਨਾਤ। ਸ਼੍ਰੀ ਅਮਰਨਾਥ ਯਾਤਰਾ ਦੇ ਵਿੱਚ ਆ ਰਹੇ ਯਾਤਰੀ ਸ਼ਰਧਾਲੂਆਂ ਨਾਲ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ, ਇਸ ਗੱਲ ਦਾ ਖਾਸ ਧਿਆਨ ਰੱਖਿਆ ਗਿਆ ਹੈ।
ਮੈਸੇਜ ਤੁਸੀਂ ਦੇਣਾ ਚਾਹੁੰਦੇ ਹੋ ਪਠਾਨਕੋਟ ਦੇ ਲੋਕਾਂ ਨੂੰ?
ਅਹ ਮੈਂ ਤੇ ਇਹ ਕਹਿਣਾ ਚਾਹਾਂਗੇ ਵੀ ਤੁਸੀਂ ਅਹ, ਜਿਹੜੇ ਅਮਰਨਾਥ ਯਾਤਰਾ ਲੋਕੀ ਕਰ ਰਹੇ ਆ, ਤੁਸੀਂ ਉਹਨਾਂ ਦਾ ਮਤਲਬ ਵੱਧ ਤੋਂ ਵੱਧ ਸਹਿਯੋਗ ਕਰੋ।
ਨਮਸਕਾਰ, ਤੁਸੀਂ ਦੇਖ ਰਹੇ ਹੋ KRT News Network, ਦੇਸ਼ ਕੀ ਆਵਾਜ਼, ਮੈਂ ਤੁਹਾਡੇ ਨਾਲ ਮਹਿਕ ਰੰਧਾਵਾ। ਸੁਜਾਨਪੁਰ ਦੇ ਵਿੱਚ ਇਸ ਵੇਲੇ ਮੇਰੀ ਮੌਜੂਦਗੀ ਹੈ ਔਰ ਦੱਸਦੀ ਕਿ ਸ਼੍ਰੀ ਅਮਰਨਾਥ ਯਾਤਰਾ ਸ਼ੁਰੂ ਹੋ ਚੁੱਕੀ ਹੈ ਔਰ ਸ਼ਿਵ ਭਗਤ ਜਿਹੜੇ ਬੜਾ ਹੀ ਉਤਸ਼ਾਹ ਦੇ ਨਾਲ ਇਹ ਯਾਤਰਾ ਕਰ ਰਹੇ ਨੇ ਔਰ ਭਗਵਾਨ ਭੋਲੇਨਾਥ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨਗੇ। ਸੋ ਜਿਹੜੇ ਵੀ ਇਧਰੋਂ ਦੇ ਯਾਤਰੀ ਨਿਕਲਣਗੇ, ਜਿਹੜੇ ਵੀ ਭਗਤ ਇੱਥੋਂ ਦੇ ਅਮਰਨਾਥ ਜੀ ਦੇ ਦਰਸ਼ਨ ਕਰਨਾ ਚਾਹੁੰਦੇ ਨੇ ਔਰ ਇਧਰੋਂ ਦੇ ਨਿਕਲਣਗੇ, ਔਰ ਜਿਹੜੀ ਲੰਗਰ ਦੀ ਸ਼ੁਰੂਆਤ ਹੈ ਉਹ ਕਰ ਦਿੱਤੀ ਗਈ ਹੈ। ਹਾਲਾਂਕਿ ਪਹਿਲਾਂ ਆਪਾਂ ਕਵਰੇਜ ਦਿਖਾਈ ਸੀਗੀ। ਸੁਜਾਨਪੁਰ ਦੇ ਨਿਵਾਸੀਆਂ ਦੇ ਵੱਲੋਂ ਇੱਥੇ ਜਿਹੜੀ ਹੈ ਆਪਣੀ ਪੂਰੀ ਸੇਵਾ ਦੇ ਨਾਲ ਇੱਥੇ ਲੰਗਰ ਲਗਾਇਆ ਗਿਆ। ਇੱਕੀਵਾਂ ਲੰਗਰ ਹੈ ਜਿਸ ਦੀ ਸ਼ੁਰੂਆਤ ਕੀਤੀ ਗਈ ਔਰ ਤਸਵੀਰਾਂ ਤੁਹਾਨੂੰ ਦਿਖਾਵਾਂਗੇ, ਲੰਗਰ ਦੀ ਸ਼ੁਰੂਆਤ ਹੋ ਚੁੱਕੀ ਹੈ। ਸੁਜਾਨਪੁਰ ਦੇ ਅ, ਲੋਕਾਂ ਦੇ ਸਹਿਯੋਗ ਦੇ ਨਾਲ ਇਹ ਲੰਗਰ ਦੀ ਸ਼ੁਰੂਆਤ ਕੀਤੀ ਗਈ ਹੈ ਔਰ ਲੰਗਰ ਦੀ ਤਸਵੀਰਾਂ ਸਭ ਤੋਂ ਪਹਿਲਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਇੱਥੇ ਜਿਹੜੇ ਸੇਵਾਦਾਰ ਨੇ, ਉਹ ਵੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਦੱਸ ਦਈਏ ਕਿ ਇੱਥੇ ਮੈਡੀਕਲ ਦੀ ਵੀ ਸੇਵਾ ਉਪਲਬਧ ਹੈ। ਅ, ਚੌਵੀ ਘੰਟੇ ਇਹ ਇਹ ਜਿਹੜਾ ਹੈ, ਚੌਵੀ ਆਵਰਸ ਇਹ ਲੰਗਰ ਚੱਲੇਗਾ ਤਾਂ ਕਿ ਅ, ਕਿਸੇ ਵੀ ਜਿਹੜੇ ਸ਼ਿਵ ਭਗਤ ਹੈ, ਉਹਨਾਂ ਨੂੰ ਦਿੱਕਤਾਂ ਦਾ ਸਾਹਮਣਾ ਨਾ ਕਰਨਾ ਪਵੇ ਔਰ ਇੱਥੋਂ ਦੀ ਪ੍ਰਸਾਦ ਗ੍ਰਹਿਣ ਕਰਕੇ ਉਹ ਆਪਣੀ ਯਾਤਰਾ ਜਿਹੜੀ ਹੈ, ਉਹ ਅੱਗੇ ਦੀ ਸ਼ੁਰੂਆਤ ਕਰਨਗੇ। ਬਹੁਤ ਸਵਾਗਤ ਹੈ ਜੀ।
ਹਾਂਜੀ, thank.
ਅ, ਸਰ, ਇੱਕੀਵਾਂ ਲੰਗਰ ਜਿਹੜਾ ਉਹ ਲਗਾਇਆ ਜਾ ਰਿਹਾ ਲੋਕਾਂ ਦੇ ਸਹਿਯੋਗ ਦੇ ਨਾਲ ਸੁਜਾਨਪੁਰ ਦੇ ਵਿੱਚ, ਕੀ ਕਹਿਣਾ ਚਾਹੋਗੇ?
ਜੋ ਵੀ ਸਾਡਾ ਆ ਇੱਕੀ ਸਾਲ ਹੋ ਗਏ ਨੇ ਲੰਗਰਾਂ ਦੇ। ਇੱਕ ਮਹੀਨਾ ਇੱਥੇ ਸੁਜਾਨਪੁਰ ਲਗਾਈਦਾ, ਫਿਰ ਮਣੀ ਮਹੇਸ਼ ਦਾ ਵੀਹ ਦਿਨ ਮਣੀ ਮਹੇਸ਼ ਦਾ ਜਾ ਕੇ ਅਸੀਂ ਲਾਉਂਦੇ ਹਾਂ ਖੂਹੀ ਜਗ੍ਹਾ ਇੰਦੋਰੇ ਇੰਦੋਰੇ ਕੋਲ। ਲੇਕਿਨ ਜ਼ਿਆਦਾਤਰ ਸ਼ਾਮ ਨੂੰ ਜ਼ਿਆਦਾ ਆਉਂਦੇ ਨੇ, ਦਿਨੇ ਤਕਰੀਬਨ ਘੱਟ ਹੀ ਆਉਂਦੇ। ਕੋਈ ਸਾਈਕਲਾਂ ਵਾਲੇ, ਮਾਤਾ ਜਾਣ ਵਾਲੇ, ਤੇ ਸਭ ਨੂੰ ਜਿਹੜਾ ਲੰਗਰ ਖੁੱਲ੍ਹਾ, ਯਾਨੀ ਕਿ ਅੰਮ੍ਰਿਤ ਮਾਤਾ ਦੇ ਹੋਣ, ਵੈਸ਼ਨੋ ਮਾਤਾ, ਜੋ ਵੀ ਯਾਤਰਾ ਉਹ ਚੌਵੀ ਘੰਟੇ ਸਾਡਾ ਲੰਗਰ ਖੁੱਲ੍ਹਾ, ਮੈਡੀਸਨ ਦਾ, ਚਾਹ ਦਾ, ਜੋ ਕਿਸੇ ਨੂੰ ਸਹੂਲਤ ਚਾਹੀਦੀ ਹੋਏ, ਉਹ ਅਸੀਂ ਜੀ ਜਿੰਨੀ ਸਾਡੇ ਕੋਲ ਸੇਵਾ ਅਸੀਂ ਦਿੰਦੇ ਹਾਂ ਇਹ ਚੀਜ਼ ਹੈ।
ਚੌਵੀ ਆਵਰਸ ਇੱਥੇ ਮੌਜੂਦ।
ਤੇ ਬਾਕੀ ਸਹਿਯੋਗ ਸਾਨੂੰ ਸ਼ਹਿਰ ਦਾ ਬਹੁਤ ਪੂਰਾ ਸਹਿਯੋਗ ਮਿਲ ਰਿਹਾ ਹੈ।
ਲੋਕਾਂ ਦੇ ਸਹਿਯੋਗ ਦੇ ਨਾਲ ਹੋ
ਲੋਕ ਪੂਰੇ ਸਹਿਯੋਗ, ਹਰ ਸਾਲ ਲੋਕਾਂ ਦੇ ਸਹਿਯੋਗ ਮਿਲ ਕਰੀਏ ਜੀ। ਇਹਦੇ ਵਾਸਤੇ ਇੱਕ ਕਾਟ ਕੱਢ ਲਗਾ ਲਾਈ ਜਾਂ ਤਿੰਨ ਦਿਨ ਗਰਾਈ ਇੱਕੋ ਦਫਾ ਕਰਨੀ ਸ਼ਹਿਰ 'ਚ ਜੇ ਸਹਿਯੋਗ ਦਾ, ਤੇ ਤਿੰਨ ਦਿਨ ਲੰਗਰ ਲਗਾਤਾਰ ਲਗਾ। ਹਾਂਜੀ।
ਠੀਕ ਹੈ। ਅ, ਦੇਖੋ, ਲੋਕਾਂ ਦੇ ਸਹਿਯੋਗ ਦੇ ਨਾਲ ਸੁਜਾਨਪੁਰ ਦੇ ਇਹ ਲੰਗਰ ਦੀ ਸ਼ੁਰੂਆਤ ਕੀਤੀ ਗਈ ਔਰ ਇੱਕੀ ਸਾਲ ਹੋ ਗਏ ਨੇ ਇਸ ਲੰਗਰ ਦੀ ਸੇਵਾ ਕਰਦੇ ਹੋਏ ਔਰ ਇੱਥੇ ਦੇ ਸੇਵਾਦਾਰ ਨੇ, ਇਹਨਾਂ ਨਾਲ ਵੀ ਗੱਲਬਾਤ ਕਰਾਂਗੇ।
ਤਿਆਰੀਆਂ, ਉਹਦੀ ਉਹਦੀ ਕਿਰਪਾ ਚਾਹੀਦੀ ਹੈ ਭਗਵਾਨ ਦੀ, ਭੋਲੇਨਾਥ ਦੀ। ਪਬਲਿਕ ਦਾ ਸਹਿਯੋਗ ਪੂਰਾ ਹੈ। ਯਾਤਰੀ ਹੁੰਮ ਹੁਮਾ ਕੇ ਆਉਂਦੇ ਨੇ, ਸਾਡਾ ਉਤਸ਼ਾਹ ਵੱਧਦਾ ਹੈ। ਵੱਧ ਤੋਂ ਵੱਧ ਸੇਵਾ ਕਰਨ ਨੂੰ ਦਿਲ ਕਰਦਾ ਤੇ ਲੋਕੀ ਪੂਰਾ ਸਹਿਯੋਗ ਦਿੰਦੇ। ਲਾਗੇ ਲੋਕ ਜਿੰਨੇ ਵੀ ਅੱਗੇ ਮ- ਪਿੰਡ ਨੇ, ਅ, ਸੁਜਾਨਪੁਰ ਏਰੀਆ, ਪਠਾਨਕੋਟ ਹੈ, ਮਮੂਨ ਹੈ, ਹੋਰ ਲਾਗੇ ਪਿੰਡਾਂ 'ਚ ਬਹੁਤ ਲੋਕੀ ਸਹਿਯੋਗ ਦਿੰਦੇ ਨੇ। ਅਸੀਂ ਕਹਿੰਦੇ ਉਹਦੀ ਕਿਰਪਾ ਬਣੀ ਰਵੇ, ਲੋਕੀ ਯਾਤਰਾ ਤੇ ਆਉਂਦੇ ਰਹਿਣ, ਸਾਡਾ ਉਤਸ਼ਾਹ ਬਣਦਾ ਰਹੇ। ਇੱਕ ਮਹੀਨਾ ਚੌਵੀ ਘੰਟੇ ਚੱਲਣਾ, ਉਸ ਤੋਂ ਬਾਅਦ ਅਸੀਂ ਮਣੀ ਮਹੇਸ਼ ਉੱਥੇ ਆਪਣਾ ਦੁਨੇਰੇ ਪੰਦਰਾਂ ਦਿਨ ਉੱਥੇ ਚੱਲ ਜਾਈਦਾ। ਉਸ ਤੋਂ ਬਾਅਦ ਸ਼ਿਵਰਾਤਰੀ ਤਿੰਨ ਦਿਨ ਕਾਠਗੜ੍ਹ। ਉਹਦੀ ਕਿਰਪਾ ਹੈ, ਤੁਰੇ ਦੇ ਆ, ਜਦ ਤੱਕ ਸਵਾਸ ਹੈਗੇ ਆ, ਚੱਲੇਗਾ ਇੱਦਾਂ ਹੀ ਕੰਮ।
ਸੋ ਦੱਸ ਦਈਏ ਕਿ ਇੱਕੀਵਾਂ ਲੰਗਰ ਹੈ ਜਿਹੜਾ ਅ, ਸੁਜਾਨਪੁਰ ਦੇ ਅ, ਲੋਕਾਂ ਦੇ ਸਹਿਯੋਗ ਦੇ ਨਾਲ ਇਹ ਲਗਾਇਆ ਗਿਆ। ਹਾਲਾਂਕਿ ਇਹ ਸੇਵਾ ਹੀ ਹੈ ਔਰ ਬਹੁਤ ਵੱਡਾ ਇਹ ਪੁੰਨ ਦਾ ਕੰਮ ਹੁੰਦਾ ਹੈ ਔਰ ਜਦੋਂ ਸ਼੍ਰੀ ਅਮਰਨਾਥ ਯਾਤਰਾ ਹੁੰਦੀ ਹੈ, ਹਰ ਵਾਰ ਇਹਨਾਂ ਦੇ ਵੱਲੋਂ ਜਿਹੜਾ ਹੈ ਲੰਗਰ ਦੀ ਸ਼ੁਰੂਆਤ ਕੀਤੀ ਜਾਂਦੀ ਹੈ। ਸੋ ਦੱਸ ਦਈਏ ਕਿ ਇੱਥੇ ਜਿਹੜੀ ਤਿਆਰੀਆਂ ਨੇ, ਸੀਆਰਪੀਐਫ ਦੇ ਜਵਾਨ, ਬੀਐਸਐਫ ਦੇ ਜਵਾਨ ਔਰ ਪੁਲਿਸ ਜਿਹੜੀ ਹੈ ਉੱਥੇ ਬਕਾਇਦਾ ਤੈਨਾਤ ਕੀਤੀ ਗਈ ਹੈ ਤਾਂ ਕਿ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰੇ ਔਰ ਜਿਹੜਾ ਪ੍ਰੋਪਰ ਤਰੀਕੇ ਦੇ ਨਾਲ ਚੌਵੀ ਬਾਈ ਸੱਤ ਇੱਥੇ ਅ, ਜਿਹੜੀ ਹੈ ਉਹ ਸਤਰਕਤਾ ਪੁਲਿਸ ਦੇ ਵੱਲੋਂ ਵਰਤੀ ਜਾ ਰਹੀ ਹੈ, ਆਰਮੀ ਦੇ ਜਵਾਨਾਂ ਦੇ ਵੱਲੋਂ ਵਕ- ਵਰਤੀ ਜਾ ਰਹੀ ਹੈ। ਡੀਐਸਪੀ ਖੁਦ ਇੱਥੇ ਆਏ ਨੇ ਔਰ ਡੀਐਸਪੀ ਸੀਤਾ ਕੁਮਾਰੀ ਇੱਥੇ ਆਏ ਨੇ ਔਰ ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ, ਇੱਥੇ ਬੈਠੇ ਨੇ, ਕਿ ਆਖਿਰ ਉਹਨਾਂ ਦਾ ਇਸ ਬਾਰੇ ਕੀ ਕਹਿਣਾ। ਜੈ ਹਿੰਦ ਮੈਮ। ਮੈਮ, ਤੁਸੀਂ ਅ, ਆਏ ਹੋ ਇੱਧਰ ਔਰ ਕਿਸ ਤਰੀਕੇ ਦੇ ਨਾਲ ਤਿਆਰੀਆਂ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ?
ਇਹ ਤਿਆਰੀਆਂ ਕਾਫੀ ਵੱਡੇ ਲੈਵਲ ਤੇ ਤਿਆਰੀ ਕੀਤੀ ਗਈ ਹੈ। ਇਸ ਤਿਆਰੀ ਨੂੰ ਖਾਸ ਉਦੇਸ਼ ਇਹ ਹੈ ਵੀ ਸ੍ਰੀ ਅਮਰਨਾਥ ਯਾਤਰਾ ਜੋ ਚੱਲ ਰਿਹਾ ਆ, ਉਹਦੇ ਪ੍ਰਬੰਧਾਂ ਨੂੰ ਲੈ ਕੇ ਕੀਤਾ ਗਿਆ ਹੈ। ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਜੇ, ਇਸ ਗੱਲ ਨੂੰ ਧਿਆਨ ਵਿੱਚ ਰੱਖਦੇ ਹੋਏ ਚੌਵੀ ਘੰਟੇ ਸਾਡੀਆਂ ਡਿਊਟੀਆਂ ਲਗਾਤਾਰ ਚੱਲ ਰਹੀਆਂ।
ਮੈਮ, ਇੱਥੇ ਚੌਵੀ ਘੰਟੇ ਪੁਲਿਸ ਤੈਨਾਤ ਹੈ?
ਜੀ, ਚੌਵੀ ਘੰਟੇ ਪੁਲਿਸ ਤੈਨਾਤ ਹੈ ਤਾਂ ਕਿ ਕੋਈ ਅਮਰਨਾਥ ਸ੍ਰੀ ਅਮਰਨਾਥ ਯਾਤਰਾ ਦੇ ਵਿੱਚ ਆ ਰਹੇ ਯਾਤਰੀ ਸ਼ਰਧਾਲੂਆਂ ਨਾਲ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ, ਇਸ ਗੱਲ ਦਾ ਖਾਸ ਧਿਆਨ ਰੱਖਿਆ ਗਿਆ ਹੈ। ਹਰ ਪੱਖੋਂ ਧਿਆਨ ਰੱਖਿਆ ਗਿਆ ਹੈ।
ਮੈਮ, ਕਿੰਨੇ ਅ, ਜ਼ਿਲ੍ਹੇ ਤੋਂ ਬਾਹਰ ਜਿਹੜੀ ਹੈ ਫੋਰਸ ਇੱਥੇ ਲਗਾਈ ਗਈ ਹੈ? ਕਿੰਨੇ ਫੋਰਸ ਲੱਗੀ ਹੈ, ਕੋਈ ਗਿਣਤੀ?
ਤਕਰੀਬਨ ਆਲਮੋਸਟ ਤਕਰੀਬਨ ਸਾਰੇ ਪੰਜਾਬ ਤੋਂ ਫੋਰਸ ਮੰਗਵਾਈ ਗਈ ਹੈ ਔਰ ਮੈਂ ਵੀ ਅੰਮ੍ਰਿਤਸਰ ਤੋਂ ਇੱਥੇ ਪਠਾਨਕੋਟ ਲਈ ਸ੍ਰੀ ਅੰਮ੍ਰਿਤਸਰ ਸਾਹਿਬ ਯਾਤਰਾ ਦੇ ਲਈ ਅਸੀਂ ਆਏ ਹਾਂ।
ਲੋਕਾਂ ਦਾ ਸਹਿਯੋਗ ਠੀਕ ਮਿਲ ਰਿਹਾ ਤੁਹਾਨੂੰ ਪਠਾਨਕੋਟ ਦੇ ਲੋਕਾਂ ਦਾ?
ਬਹੁਤ ਅੱਛਾ, ਬਹੁਤ ਅੱਛਾ ਲੋਕਾਂ ਦਾ ਸਹਿਯੋਗ ਹੈ।
ਕੋਈ ਮੈਸੇਜ ਤੁਸੀਂ ਦੇਣਾ ਚਾਹੁੰਦੇ ਹੋ ਪਠਾਨਕੋਟ ਦੇ ਲੋਕਾਂ ਨੂੰ ਜਾਂ ਪੰਜਾਬ
ਅਹ ਮੈਂ ਤੇ ਇਹ ਕਹਿਣਾ ਚਾਹਾਂਗੇ ਵੀ ਤੁਸੀਂ ਅਹ ਜਿਹੜੇ ਅਮਰਨਾਥ ਯਾਤਰਾ ਲੋਕੀ ਕਰ ਰਹੇ ਆ, ਤੁਸੀਂ ਉਹਨਾਂ ਦਾ ਮਤਲਬ ਵੱਧ ਤੋਂ ਵੱਧ ਸਹਿਯੋਗ ਕਰੋ, ਉਹਨਾਂ ਨੂੰ ਰਾਸਤੇ ਦੇ ਵਿੱਚ ਕੋਈ ਪਰੇਸ਼ਾਨੀ ਨਾ ਹੋਵੇ, ਇਸ ਗੱਲ ਦਾ ਅਸੀਂ ਵੀ ਧਿਆਨ ਰੱਖਦੇ ਹਾਂ। ਹਰ ਤਰ੍ਹਾਂ ਨਾਲ ਅਸੀਂ ਧਿਆਨ ਰੱਖਦੇ ਹਾਂ ਤੇ ਵਧੀਆ ਹੈ ਮਾਹੌਲ, ਬਿਲਕੁਲ ਠੀਕ ਠਾਕ ਹੈ, ਪੀਸਫੁਲ ਹੈ। ਅਸੀਂ ਉਹਨਾਂ ਦੇ ਸੇਵਾ ਲਈ, ਅਸੀਂ ਉਹਨਾਂ ਦੇ ਸੁਰੱਖਿਆ ਦੇ ਲਈ ਚੌਵੀ ਘੰਟੇ ਤਾਇਨਾਤ ਹੈ, ਡਰ ਵਾਲੀ ਕੋਈ ਗੱਲ ਨਹੀਂ।
ਜੈ ਹਿੰਦ। ਅ, ਸੋ ਦੱਸ ਦਈਏ, ਸਾਡੇ ਨਾਲ ਸੀਗੇ ਡੀਐਸਪੀ ਸੀਤਾ ਕੁਮਾਰੀ ਮੈਡਮ ਔਰ ਇਹਨਾਂ ਨੇ ਅ, ਜਾਣਕਾਰੀ ਜੋ ਦਿੱਤੀ ਹੈ ਕਿ ਚੌਵੀ ਘੰਟੇ ਇੱਥੇ ਪੁਲਿਸ ਤੈਨਾਤ ਹੈ ਔਰ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰੇ, ਪੁਲਿਸ ਚੌਵੀ ਘੰਟੇ ਇੱਥੇ ਤੈਨਾਤ ਹੈ ਔਰ ਹਰ ਗੱਲ ਦੀ ਜਿਹੜੀ ਨਿਗਰਾਨੀ ਹੈ ਉਹ ਇੱਥੇ ਰੱਖੀ ਜਾ ਰਹੀ ਹੈ। ਦੱਸ ਦਈਏ ਕਿ ਇੱਕੀਵਾਂ ਲੰਗਰ ਜਿਹੜਾ ਉਹ ਸੁਜਾਨਪੁਰ ਦੇ ਲੋਕਾਂ ਦੇ ਸਹਿਯੋਗ ਦੇ ਨਾਲ ਇੱਥੇ ਲਗਾਇਆ ਗਿਆ ਹੈ। ਭੀੜ ਭੜਾਕਾ ਵੀ ਹੋ ਸਕਦਾ ਹੈ ਕਿਉਂਕਿ ਜਿਸ ਤਰੀਕੇ ਦੇ ਨਾਲ ਹੁਣ ਲੋਕ ਉਤਸ਼ਾਹ ਦੇ ਨਾਲ ਅਮਰਨਾਥ ਯਾਤਰਾ ਕਰਨਗੇ ਔਰ ਬੀਐਸਐਫ, ਸੀਆਰਪੀਐਫ ਇੱਥੇ ਜਿਹੜੇ ਜਵਾਨ ਨੇ, ਪੁਲਿਸ ਹੈ, ਉਹ ਉੱਥੇ ਤੈਨਾਤ ਕੀਤੀ ਗਈ ਹੈ। ਸੋ ਅੱਜ ਦੇ ਲਈ ਇੰਨਾ ਹੀ। ਦੇਖਦੇ ਰਹੋ KRT News Network. ਮੈਂ ਮਹਿਕ ਰੰਧਾਵਾ, ਸਹਿਯੋਗੀ ਵਿਸ਼ੂ ਚਾਲ ਦੇ ਨਾਲ। ਨਮਸਕਾਰ, ਪਠਾਨਕੋਟ।
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.